ਸ਼ੁਰੂਆਤ ਕਿਵੇਂ ਹੋਈ? ਕਿਉਂਕਿ ਤੁਹਾਡੇ ਪੇਰੈਂਟਸ ਜਿਹੜੇ, ਤੁਹਾਡੀ ਫੈਮਿਲੀ ਦੇ ਕਹਿੰਦੇ ਬਲੱਡ ਵਿੱਚ ਹੀ ਐਥਲੈਟਿਕਸ ਹੈ, ਲੇਕਿਨ ਤੁਹਾਡੀ ਸ਼ੁਰੂਆਤ ਪਹਿਲੀ ਵਾਰ ਟਰੈਕ 'ਚ ਕਦੋਂ ਗਏ ਸੀਗੇ? ਕਿਵੇਂ ਸੋਚਿਆ ਕਿ ਮੈਂ, ਕਿਉਂਕਿ ਮੈਂ ਦੇਖਿਆ ਅਕਸਰ ਜਿਨ੍ਹਾਂ ਦੇ ਬੱਚੇ ਜਿਹੜੇ ਲੌਂਗ ਰੇਸਰ ਹੁੰਦੇ ਨੇ, ਉਹਨਾਂ ਦੇ ਬੱਚੇ ਕਹਿੰਦੇ ਸ਼ਾਰਟ ਰੇਸ ਭੱਜਾਂਗੇ ਕਿ ਬਹੁਤ ਜ਼ਿਆਦਾ ਟਫ ਰੇਸਸ ਹੁੰਦੀਆਂ। ਕਿਵੇਂ ਚੁਣਿਆ ਕਿ ਮੈਂ ਇਹ ਇਵੈਂਟ ਜਿਹੜੇ ਆ ਲੈਣੇ ਆ?
ਇਹਦੇ ਪਿੱਛੇ
ਅੱਛਾ, ਮੈਂ ਉਹੀ ਸੋਚ ਰਹੀ ਸੀ, ਤੁਹਾਡੇ ਕੋਲ ਜਵਾਬ ਆ ਰਿਹਾ ਸੀਗਾ।
ਛੋਟੀ ਸੀ ਬੱਚੀ, ਮੈਂ ਦੱਸਦਾ, ਮੈਂ ਨਾ ਟੂਰਨਾਮੈਂਟ ਕਰਾਉਂਦਾ ਸੀ ਫੁੱਟਬਾਲ ਦਾ, ਤੇ ਮਾਧੁਰੀ ਨੇ ਇਹਨੂੰ ਉੱਥੇ ਕਿਹਾ ਵੀ ਆਪਾਂ ਪਾਪਾ ਮੈਨੂੰ ਕਿਹਾ ਵੀ ਮਿਲਣ ਲਈ ਵੀ ਬੱਚਿਆਂ ਲਈ ਵੀ ਨਾ ਫੁੱਟਬਾਲ ਤਾਂ ਆਪਾਂ ਕਰਾਉਂਦੇ ਹੀ ਆ, ਵੀ ਇੱਕ ਰੇਸਾਂ ਵੀ ਕਰਾਓ ਬੱਚਿਆਂ ਲਈ, ਕਿਉਂਕਿ ਮਾਧੁਰੀ ਉੱਥੇ ਟ੍ਰੇਨਿੰਗ ਕਰਾਉਂਦੀ ਹੁੰਦੀ ਸੀ ਛੋਟੇ ਬੱਚਿਆਂ ਨੂੰ। ਤੇ ਮਾਧੁਰੀ ਦੇ ਕਹਿਣ ਤੇ ਅਸੀਂ ਉੱਥੇ ਰੇਸ ਰੱਖੀ ਤੇ ਉਹਦੇ ਵਿੱਚ ਮਿਲਨ ਭੱਜੀ। ਉਹ ਦੱਸੂਗੀ ਮਿਲਨ ਹੁਣ ਕਿੱਦਾਂ ਦੌੜੀ, ਤਾਂ ਮਿਲਨ ਦੱਸੋ।
ਮੈਂ ਉਹਦੇ ਵਿੱਚ 2nd ਆ ਗਈ ਸੀ ਤੇ ਕਲਾਸ ਦੇ ਵਿੱਚ ਯੂਜੂਅਲੀ ਫਸਟ ਆਉਂਦੀ ਸੀ। ਤੇ ਮੈਂ ਘਰ ਆ ਕੇ ਲੜੀ ਕਿ ਕਿਉਂ ਕਿਉਂ ਕਰਨੀ ਸਪੋਰਟਸ, ਮੈਂ ਇੱਥੇ 2nd ਆਈ ਹਾਂ ਤੇ ਉੱਥੇ ਮੈਂ ਕਲਾਸ ਦੇ ਵਿੱਚ ਫਸਟ ਆਉਂਦੀ ਹਾਂ। ਮੰਮੀ ਕਹਿੰਦੇ ਨਹੀਂ, ਜਿਹੜੀ ਕੁੜੀ ਫਸਟ ਆਈ ਹੈ ਨਾ, ਉਹਨੇ ਤੈਨੂੰ ਨਾ ਇੱਦਾਂ ਕਹਿ ਕਹਿ ਕੇ ਤੰਗ ਕਰ ਦੇਣਾ ਕਿ ਦੇਖਿਆ ਮੈਂ ਮਿਲਨ ਦੀ ਸਪੋਰਟਸ ਛੁਡਾਤੀ। ਮੈਂ ਕਿਹਾ ਚਲੋ ਠੀਕ ਹੈ। ਅੱਗੇ ਜਦੋਂ ਗੇਮਸ ਆਉਣ ਵਾਲੀਆਂ ਹੋਈਆਂ, ਸੇਮ ਇਹਨਾਂ ਨੇ ਮੈਨੂੰ ਟ੍ਰੇਨਿੰਗ ਕਰਾਈ। ਛੋਟੀ ਸੀਗੀ ਮੈਂ ਤੇ ਮੈਂ ਟ੍ਰੇਨਿੰਗ ਕਰਕੇ ਮੈਨੂੰ ਉੱਥੇ ਗਰਾਊਂਡ ਦੇ ਵਿੱਚ ਮਜ਼ਾ ਵੀ ਆਉਣ ਲੱਗ ਗਿਆ ਤੇ ਮੈਂ ਕਲਾਸ 'ਚ 2nd, ਇੱਥੇ ਫਸਟ ਆ ਗਈ। ਫਿਰ ਮੈਂ ਕਿਹਾ ਹੁਣ ਸਪੋਰਟਸ ਹੀ ਕਰਾਂਗੇ। ਨਿਊਜ਼ਪੇਪਰ 'ਚ ਫੋਟੋ ਆ ਗਈ, ਉਹ ਥੋੜ੍ਹਾ ਫੇਮ ਮਿਲ ਗਿਆ। ਨੈਕਸਟ ਡੇ ਮੇਰੀ ਫਰੈਂਡਸ ਨੇ ਕਿਹਾ, ਮਿਲਨ ਤੇਰੇ ਪੇਪਰ ਦੇ ਵਿੱਚ ਫੋਟੋ ਆਈ ਸੀ, ਜਦ ਕਿ ਉਹ ਉਸ ਟਾਈਮ 'ਚ ਬਹੁਤ ਵੱਡੀ ਗੱਲ ਸੀਗੀ। ਫਿਰ ਉਸ ਤੋਂ ਬਾਅਦ ਮੇਨ ਫੋਕਸ ਸੀ ਜਿਹੜਾ ਮੇਰੇ ਘਰਦਿਆਂ ਦਾ, ਉਹ ਸੀਗਾ ਕਿ 400 ਮੀਟਰ ਤੇ 800 ਮੀਟਰ ਕਰਨਾ, ਕਿਉਂਕਿ ਜਿਹੜੀ ਮੰਮੀ ਨੂੰ ਕੁੜੀ ਨੇ ਬੀਟ ਅਪ ਕੀਤਾ ਸੀ, ਜਿਨ੍ਹਾਂ ਨੇ ਮੇਰੇ ਮੰਮੀ ਦੀ ਕੰਪੀਟੀਟਰ ਸੀਗੇ, ਜਿਨ੍ਹਾਂ ਨੇ ਬੀਟ ਅਪ ਕੀਤਾ ਸੀ, ਉਹ 400 ਤੇ 800 ਕਰਦੇ ਸੀ। ਮੇਰੇ ਘਰਦਿਆਂ ਨੇ ਕਿਹਾ ਸੀ ਕਿ ਅਸੀਂ 400 ਤੇ 800 ਹੀ ਕਰਾਂਗੇ ਕਿਉਂਕਿ ਲਾਸਟ ਦੇ ਵਿੱਚ ਮਾਰ ਨਹੀਂ ਖਾਣੀ। ਪਰ ਜਦੋਂ ਮੈਂ ਸਾਈ ਦੇ ਵਿੱਚ ਗਈ, ਬੈਂਗਲੌਰ ਦੇ ਵਿੱਚ, ਉੱਥੇ ਕੋਚਿਸ ਨੇ ਕਿਹਾ ਕਿ ਨਹੀਂ, ਐਂਡੋਰੈਂਸ ਨਹੀਂ ਹੋ ਸਕਦਾ। ਲਾਈਕ ਇਹ ਗੱਲ ਮੈਂ ਤਾਂ ਤੁਹਾਨੂੰ ਦੱਸ ਰਹੀ ਹਾਂ ਕਿਉਂਕਿ ਕੋਚਿਸ ਹਰ ਥਾਂ ਤੁਹਾਨੂੰ ਕਦੇ ਕਦੇ ਐਵੇਂ ਹੁੰਦਾ ਕਿ ਤੁਹਾਨੂੰ ਸਿੱਟਦੇ ਹੀ ਨੇ ਥੱਲੇ ਕਿ ਤੁਹਾਡੀ ਸਪੀਡ ਨਹੀਂ ਹੈਗੀ ਅੱਛੀ, ਮੈਨੂੰ ਕਹਿੰਦੇ, ਤੇ ਤੁਸੀਂ ਨਹੀਂ ਅੱਛਾ ਕਰ ਸਕਦੇ, ਤੁਸੀਂ 1500 ਤੇ 800 ਕਰੋ। ਕਹਿੰਦੇ 800 ਵੀ ਛੱਡ ਦਿਓ, 1500 ਹੀ ਕਰੋ ਇਕੱਲੀ। ਮੰਨ ਲਿਆ ਮੈਂ, ਕੋਚ ਸੀਗੇ, 1500 ਕਰ ਲਿਆ, ਨੋ ਡਾਊਟ। ਪਰ ਜਦੋਂ ਮੈਂ 800 ਵੀ ਕੀਤਾ ਨਾ, ਮੈਨੂੰ 800 ਦੇ ਵਿੱਚ ਵੀ ਬਹੁਤ ਮਜ਼ਾ ਆਇਆ। ਤੇ ਹੁਣ ਉਹ ਟਾਈਮ ਆ ਕਿ ਮੈਂ 400, 800 ਤੇ 1500 ਤੇ 3 ਕਿਲੋਮੀਟਰ ਵੀ ਕਰਦੀ ਹਾਂ। ਹੁਣ ਮੈਂ ਕੋਈ ਚੀਜ਼ ਨੂੰ ਨਾ ਸੁਣ ਕੇ ਮੈਂ ਉਹ ਚੀਜ਼ ਕਰਦੀ ਜਿਹੜਾ ਮੇਰਾ ਦਿਲ ਕਰਦਾ, ਜਿਹੜਾ ਮੇਰਾ ਇਵੈਂਟ ਕਰਨ ਨੂੰ ਦਿਲ ਕਰਦਾ।
ਅੱਛਾ, ਸਭ ਤੋਂ ਇੰਟਰਸਟਿੰਗ ਦੇਖੋ ਜਗਦੀਪ ਜੀ, ਮੈਂ ਜਦੋਂ ਇਹਨਾਂ ਨਾਲ ਗੱਲ ਕਰ ਰਹੀ ਸੀ, ਮਤਲਬ ਜਦੋਂ ਇਹਨਾਂ ਤੋਂ ਪੁੱਛ ਰਹੀ ਸੀ, ਕਹਿੰਦੇ ਮੈਂ ਬੋਲਣਾ ਹੈ, ਹੁਣ ਮਾਧੁਰੀ ਜੀ ਐਵੇਂ ਇਸ਼ਾਰਾ ਕਰ ਰਹੇ, ਕਹਿੰਦੇ ਮੇਰੇ ਤੋਂ ਪੁੱਛੋ, ਹੁਣ ਤੁਸੀਂ ਦੱਸ ਲਓ।
ਸਟਾਰਟਿੰਗ ਇਹਦੀ ਸਪੋਰਟਸ ਕਿੱਦਾਂ ਹੋਈ? ਜਦੋਂ ਇਹ ਛੋਟੀ ਸੀਗੀ, ਮੈਂ ਇਹਨੂੰ ਗਰਾਊਂਡ ਲੈ ਜਾਂਦੀ ਸੀ ਤਾਂ ਇਹ ਕਹਿੰਦੀ ਸੀ, ਮੈਂ ਐਥਲੈਟਿਕਸ ਨਹੀਂ ਕਰਨਾ ਮੰਮਾ, ਬਹੁਤ ਹਾਰਡ ਹੈ। ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਅਸੀਂ ਬੈਠਦੇ ਸੀ ਤਾਂ ਪਲੇਅਰ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਸਰਕਲ ਟ੍ਰੇਨਿੰਗ ਹੁੰਦੀ ਹੈ ਨਾ, ਡੋਜ਼ ਬਾਲ, ਅਤੇ ਇਹ ਜਿੱਦਾਂ ਦੇਖਦੀ ਸੀ ਤਾਂ ਬੱਚੇ ਖੁਸ਼ ਹੁੰਦੇ ਸੀ, ਖੇਡਦੇ ਸੀ, ਉਹ ਆਊਟ ਹੋ ਜਾਂਦੇ ਸੀ, ਅਤੇ ਇਹ ਕਹਿੰਦੀ, ਮੰਮਾ ਮੈਂ ਵੀ ਖੇਲਣਾ। ਮੈਂ ਕਿਹਾ ਜਾ ਇੱਕ ਰਾਊਂਡ ਲਾ ਕੇ ਆ। ਫਿਰ ਇੱਕ ਰਾਊਂਡ ਲਾ ਕੇ ਆਉਂਦੀ ਸੀ, ਫਿਰ ਅੰਦਰ ਐਂਟਰ ਕਰਦੀ ਸੀ, ਫਿਰ ਇਹ ਖੇਡਦੀ ਸੀ। ਫਿਰ ਦੂਜੇ ਦਿਨ, ਮੰਮਾ ਅੱਜ ਫਿਰ ਚੱਲੀਏ ਗਰਾਊਂਡ, ਦੂਜਾ ਰਾਊਂਡ ਆਪਾਂ ਦੂਜਾ ਉਹੀ ਖੇਲਣਾ। ਮੈਂ ਕਿਹਾ ਚਲੋ। ਇੱਦਾਂ ਮਤਲਬ ਇਹਦੇ ਇੰਟਰਸਟ ਪਾਇਆ ਤਾਂ ਇਹ ਇੱਥੇ ਤੱਕ ਪਹੁੰਚੀ ਹੈ।
ਸ਼ੁਰੂਆਤ ਕਿਵੇਂ ਹੋਈ? ਕਿਉਂਕਿ ਤੁਹਾਡੇ ਪੇਰੈਂਟਸ ਜਿਹੜੇ, ਤੁਹਾਡੀ ਫੈਮਿਲੀ ਦੇ ਕਹਿੰਦੇ ਬਲੱਡ ਵਿੱਚ ਹੀ ਐਥਲੈਟਿਕਸ ਹੈ, ਲੇਕਿਨ ਤੁਹਾਡੀ ਸ਼ੁਰੂਆਤ ਪਹਿਲੀ ਵਾਰ ਟਰੈਕ 'ਚ ਕਦੋਂ ਗਏ ਸੀਗੇ?
ਕਿਵੇਂ ਸੋਚਿਆ ਕਿ ਮੈਂ, ਕਿਉਂਕਿ ਮੈਂ ਦੇਖਿਆ ਅਕਸਰ ਜਿਨ੍ਹਾਂ ਦੇ ਬੱਚੇ ਜਿਹੜੇ ਲੌਂਗ ਰੇਸਰ ਹੁੰਦੇ ਨੇ, ਉਹਨਾਂ ਦੇ ਬੱਚੇ ਕਹਿੰਦੇ ਸ਼ਾਰਟ ਰੇਸ ਭੱਜਾਂਗੇ ਕਿ ਬਹੁਤ ਜ਼ਿਆਦਾ ਟਫ ਰੇਸਸ ਹੁੰਦੀਆਂ। ਕਿਵੇਂ ਚੁਣਿਆ ਕਿ ਮੈਂ ਇਹ ਇਵੈਂਟ ਜਿਹੜੇ ਆ ਲੈਣੇ ਆ?
ਇਹਦੇ ਪਿੱਛੇ
ਅੱਛਾ, ਮੈਂ ਉਹੀ ਸੋਚ ਰਹੀ ਸੀ, ਤੁਹਾਡੇ ਕੋਲ ਜਵਾਬ ਆ ਰਿਹਾ ਸੀਗਾ।
ਮੈਂ ਦੱਸਦਾ, ਇਹ ਛੋਟੀ ਸੀ ਬੱਚੀ। ਮੈਂ ਦੱਸਦਾ, ਮੈਂ ਨਾ ਟੂਰਨਾਮੈਂਟ ਕਰਾਉਂਦਾ ਸੀ ਫੁੱਟਬਾਲ ਦੇ, ਤੇ ਮਾਧੁਰੀ ਨੇ ਇਹਨੂੰ ਉੱਥੇ ਕਿਹਾ ਵੀ ਆਪਾਂ ਪਾਪਾ ਮੈਨੂੰ ਕਿਹਾ ਵੀ ਮਿਲਣ ਲਈ ਵੀ ਬੱਚਿਆਂ ਲਈ ਵੀ ਨਾ ਫੁੱਟਬਾਲ ਤਾਂ ਆਪਾਂ ਕਰਾਉਂਦੇ ਹੀ ਆ, ਵੀ ਇੱਕ ਰੇਸਾਂ ਵੀ ਕਰਾਓ ਬੱਚਿਆਂ ਲਈ, ਕਿਉਂਕਿ ਮਾਧੁਰੀ ਉੱਥੇ ਟ੍ਰੇਨਿੰਗ ਕਰਾਉਂਦੀ ਹੁੰਦੀ ਸੀ ਛੋਟੇ ਬੱਚਿਆਂ ਨੂੰ। ਤੇ ਮਾਧੁਰੀ ਦੇ ਕਹਿਣ ਤੇ ਅਸੀਂ ਉੱਥੇ ਰੇਸ ਰੱਖੀ ਤੇ ਉਹਦੇ ਵਿੱਚ ਮਿਲਨ ਭੱਜੀ। ਉਹ ਦੱਸੂਗੀ ਮਿਲਨ ਹੁਣ ਕਿੱਦਾਂ ਦੌੜੇ, ਤਾਂ ਮਿਲਨ ਦੱਸੋ।
ਮੈਂ ਉਹਦੇ ਵਿੱਚ 2nd ਆ ਗਈ ਸੀ ਤੇ ਕਲਾਸ ਦੇ ਵਿੱਚ ਯੂਜੂਅਲੀ ਫਸਟ ਆਉਂਦੀ ਸੀ। ਤੇ ਮੈਂ ਘਰ ਆ ਕੇ ਲੜੀ ਕਿ ਕਿਉਂ ਕਿਉਂ ਕਰਨੀ ਸਪੋਰਟਸ, ਮੈਂ ਇੱਥੇ 2nd ਆਈ ਹਾਂ ਤੇ ਉੱਥੇ ਮੈਂ ਕਲਾਸ ਦੇ ਵਿੱਚ ਫਸਟ ਆਉਂਦੀ ਹਾਂ। ਮੰਮੀ ਕਹਿੰਦੇ ਨਹੀਂ, ਜਿਹੜੀ ਕੁੜੀ ਫਸਟ ਆਈ ਹੈ ਨਾ, ਉਹਨੇ ਤੈਨੂੰ ਨਾ ਇੱਦਾਂ ਕਹਿ ਕਹਿ ਕੇ ਤੰਗ ਕਰ ਦੇਣਾ ਕਿ ਦੇਖਿਆ ਮੈਂ ਮਿਲਨ ਦੀ ਸਪੋਰਟਸ ਛੁਡਾਤੀ। ਮੈਂ ਕਿਹਾ ਚਲੋ ਠੀਕ ਹੈ। ਅੱਗੇ ਜਦੋਂ ਗੇਮਸ ਆਉਣ ਵਾਲੀਆਂ ਹੋਈਆਂ, ਸੇਮ ਇਹਨਾਂ ਨੇ ਮੈਨੂੰ ਟ੍ਰੇਨਿੰਗ ਕਰਾਈ। ਛੋਟੀ ਸੀਗੀ ਮੈਂ, ਤੇ ਮੈਂ ਟ੍ਰੇਨਿੰਗ ਕਰਕੇ ਮੈਨੂੰ ਉੱਥੇ ਗਰਾਊਂਡ ਦੇ ਵਿੱਚ ਮਜ਼ਾ ਵੀ ਆਉਣ ਲੱਗ ਗਿਆ ਤੇ ਮੈਂ ਕਲਾਸ 'ਚ 2nd, ਇੱਥੇ ਫਸਟ ਆ ਗਈ। ਫਿਰ ਮੈਂ ਕਿਹਾ ਹੁਣ ਸਪੋਰਟਸ ਹੀ ਕਰਾਂਗੇ। ਨਿਊਜ਼ਪੇਪਰ 'ਚ ਫੋਟੋ ਆ ਗਈ, ਉਹ ਥੋੜ੍ਹਾ ਫੇਮ ਮਿਲ ਗਿਆ। ਨੈਕਸਟ ਡੇ ਮੇਰੀ ਫਰੈਂਡਸ ਨੇ ਕਿਹਾ, ਮਿਲਨ ਤੇਰੀ ਪੇਪਰ ਦੇ ਵਿੱਚ ਫੋਟੋ ਆਈ ਸੀ, ਜਦ ਕਿ ਉਹ ਉਸ ਟਾਈਮ 'ਚ ਬਹੁਤ ਵੱਡੀ ਗੱਲ ਸੀਗੀ। ਫਿਰ ਉਸ ਤੋਂ ਬਾਅਦ ਮੇਨ ਫੋਕਸ ਸੀ ਜਿਹੜਾ ਮੇਰੇ ਘਰਦਿਆਂ ਦਾ, ਉਹ ਸੀਗਾ ਕਿ 400 ਮੀਟਰ ਤੇ 800 ਮੀਟਰ ਕਰਨਾ, ਕਿਉਂਕਿ ਜਿਹੜੀ ਮੰਮੀ ਨੂੰ ਕੁੜੀ ਨੇ ਬੀਟ ਅਪ ਕੀਤਾ ਸੀ, ਜਿਨ੍ਹਾਂ ਨੇ ਮੇਰੇ ਮੰਮੀ ਦੀ ਕੰਪੀਟੀਟਰ ਸੀਗੇ, ਜਿਨ੍ਹਾਂ ਨੇ ਬੀਟ ਅਪ ਕੀਤਾ ਸੀ, ਉਹ 400 ਤੇ 800 ਕਰਦੇ ਸੀ। ਮੇਰੇ ਘਰਦਿਆਂ ਨੇ ਕਿਹਾ ਸੀ ਕਿ ਅਸੀਂ 400 ਤੇ 800 ਹੀ ਕਰਾਂਗੇ ਕਿਉਂਕਿ ਲਾਸਟ ਦੇ ਵਿੱਚ ਮਾਰ ਨਹੀਂ ਖਾਣੀ। ਪਰ ਜਦੋਂ ਮੈਂ ਸਾਈ ਦੇ ਵਿੱਚ ਗਈ ਬੈਂਗਲੌਰ ਦੇ ਵਿੱਚ, ਉੱਥੇ ਕੋਚਿਸ ਨੇ ਕਿਹਾ ਕਿ ਨਹੀਂ, ਐਂਡੋਰੈਂਸ ਨਹੀਂ ਹੋ ਸਕਦਾ। ਲਾਈਕ ਇਹ ਗੱਲ ਮੈਂ ਤਾਂ ਤੁਹਾਨੂੰ ਦੱਸ ਰਹੀ ਹਾਂ ਕਿਉਂਕਿ ਕੋਚਿਸ ਹਰ ਥਾਂ ਤੁਹਾਨੂੰ ਕਦੇ ਕਦੇ ਐਵੇਂ ਹੁੰਦਾ ਕਿ ਤੁਹਾਨੂੰ ਸਿੱਟਦੇ ਹੀ ਨੇ ਥੱਲੇ ਕਿ ਤੁਹਾਡੀ ਸਪੀਡ ਨਹੀਂ ਹੈਗੀ ਅੱਛੀ, ਮੈਨੂੰ ਕਹਿੰਦੇ, ਤੇ ਤੁਸੀਂ ਨਹੀਂ ਅੱਛਾ ਕਰ ਸਕਦੇ, ਤੁਸੀਂ 1500 ਤੇ 800 ਕਰੋ। ਕਹਿੰਦੇ 800 ਵੀ ਛੱਡ ਦਿਓ, 1500 ਹੀ ਕਰੋ ਇਕੱਲੀ। ਮੰਨ ਲਿਆ ਮੈਂ, ਕੋਚ ਸੀਗੇ, 1500 ਕਰ ਲਿਆ, ਨੋ ਡਾਊਟ। ਪਰ ਜਦੋਂ ਮੈਂ 800 ਵੀ ਕੀਤਾ ਨਾ, ਮੈਨੂੰ 800 ਦੇ ਵਿੱਚ ਵੀ ਬਹੁਤ ਮਜ਼ਾ ਆਇਆ। ਤੇ ਹੁਣ ਉਹ ਟਾਈਮ ਆ ਕਿ ਮੈਂ 400, 800 ਤੇ 1500 ਤੇ 3 ਕਿਲੋਮੀਟਰ ਵੀ ਕਰਦੀ ਹਾਂ। ਹੁਣ ਮੈਂ ਕੋਈ ਚੀਜ਼ ਨੂੰ ਨਾ ਸੁਣ ਕੇ ਮੈਂ ਉਹ ਚੀਜ਼ ਕਰਦੀ ਜਿਹੜਾ ਮੇਰਾ ਦਿਲ ਕਰਦਾ, ਜਿਹੜਾ ਮੇਰਾ ਇਵੈਂਟ ਕਰਨ ਨੂੰ ਦਿਲ ਕਰਦਾ।
ਅੱਛਾ, ਸਭ ਤੋਂ ਇੰਟਰਸਟਿੰਗ ਦੇਖੋ ਜਗਦੀਪ ਜੀ, ਮੈਂ ਜਦੋਂ ਇਹਨਾਂ ਨਾਲ ਗੱਲ ਕਰ ਰਹੀ ਸੀ, ਮਤਲਬ ਜਦੋਂ ਇਹਨਾਂ ਤੋਂ ਪੁੱਛ ਰਹੀ ਸੀ, ਕਹਿੰਦੇ ਮੈਂ ਬੋਲਣਾ ਹੈ, ਹੁਣ ਮਾਧੁਰੀ ਜੀ ਐਵੇਂ ਇਸ਼ਾਰਾ ਕਰ ਰਹੇ, ਕਹਿੰਦੇ ਮੇਰੇ ਤੋਂ ਪੁੱਛੋ, ਹੁਣ ਤੁਸੀਂ ਦੱਸ ਲਓ।
ਸਟਾਰਟਿੰਗ ਇਹਦੀ ਸਪੋਰਟਸ ਕਿੱਦਾਂ ਹੋਈ? ਜਦੋਂ ਇਹ ਛੋਟੀ ਸੀਗੀ, ਮੈਂ ਇਹਨੂੰ ਗਰਾਊਂਡ ਲੈ ਜਾਂਦੀ ਸੀ ਤਾਂ ਇਹ ਕਹਿੰਦੀ ਸੀ, ਮੈਂ ਐਥਲੈਟਿਕਸ ਨਹੀਂ ਕਰਨਾ ਮੰਮਾ, ਬਹੁਤ ਹਾਰਡ ਹੈ। ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਅਸੀਂ ਬੈਠਦੇ ਸੀ ਤਾਂ ਪਲੇਅਰ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਸਰਕਲ ਟ੍ਰੇਨਿੰਗ ਹੁੰਦੀ ਹੈ ਨਾ, ਡੋਜ਼ ਬਾਲ, ਅਤੇ ਇਹ ਜਿੱਦਾਂ ਦੇਖਦੀ ਸੀ ਤਾਂ ਬੱਚੇ ਖੁਸ਼ ਹੁੰਦੇ ਸੀ, ਖੇਡਦੇ ਸੀ, ਉਹ ਆਊਟ ਹੋ ਜਾਂਦੇ ਸੀ, ਅਤੇ ਇਹ ਕਹਿੰਦੀ, ਮੰਮਾ ਮੈਂ ਵੀ ਖੇਲਣਾ। ਮੈਂ ਕਿਹਾ ਜਾ ਇੱਕ ਰਾਊਂਡ ਲਾ ਕੇ ਆ। ਫਿਰ ਇੱਕ ਰਾਊਂਡ ਲਾ ਕੇ ਆਉਂਦੀ ਸੀ, ਫਿਰ ਅੰਦਰ ਐਂਟਰ ਕਰਦੀ ਸੀ, ਫਿਰ ਇਹ ਖੇਡਦੀ ਸੀ। ਫਿਰ ਦੂਜੇ ਦਿਨ, ਮੰਮਾ ਅੱਜ ਫਿਰ ਚੱਲੀਏ ਗਰਾਊਂਡ, ਦੂਜਾ ਰਾਊਂਡ ਆਪਾਂ ਦੂਜਾ ਉਹੀ ਖੇਲਣਾ। ਮੈਂ ਕਿਹਾ ਚਲੋ। ਇੱਦਾਂ ਮਤਲਬ ਇਹਦੇ ਇੰਟਰਸਟ ਪਾਇਆ ਤਾਂ ਇਹ ਇੱਥੇ ਤੱਕ ਪਹੁੰਚੀ ਹੈ।